ਰਾਜਵੀਰ ਵੀਰ ਦੀ ਜੇ ਗੱਲ ਕਰੀਏ ਤੇ ਮੈਂ ਹਮੇਸ਼ਾ ਗੱਲ ਕਹਿਣਾ ਨਾ ਕਿ ਇੰਡਸਟਰੀ ਦੇ ਵਿੱਚ ਕਲਾਕਾਰ ਬਹੁਤ ਨੇ, ਪਰ ਬਹੁਤ ਚੰਦ ਗਿਣਤੀ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਪਰਿਵਾਰ ਕਹਿ ਕੇ ਬੁਲਾਉਂਦੇ ਹਾਂ, ਕਿਉਂਕਿ ਪ੍ਰੋਫੈਸ਼ਨਲ ਵਰਲਡ ਹੈ। ਪਰ ਵੀਰ ਦੇ ਨਾਲ ਤਕਰੀਬਨ ਇੰਡਸਟਰੀ ਦੇ ਹਰ ਬੰਦੇ ਨਾਲ ਉਹਦਾ ਪਿਆਰ ਇਸ ਤਰੀਕੇ ਦਾ ਰਿਹਾ ਹਮੇਸ਼ਾ ਕਿ ਉਹ ਭੁੱਲਿਆ ਨਹੀਂ ਜਾ ਸਕਦਾ, ਉਹ ਚੀਜ਼ਾਂ ਦੁਬਾਰਾ ਬਣ ਨਹੀਂ ਸਕਦੀਆਂ ਕਿਸੇ ਨਾਲ। ਔਰ ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਅਸੀਂ ਰਲ ਮਿਲ ਕੇ ਪਰਿਵਾਰ ਦੇ ਨਾਲ ਹਮੇਸ਼ਾ ਰਹੀਏ ਔਰ ਵਾਹਿਗੁਰੂ ਕਿਰਪਾ ਕਰੇ, ਜਿੰਨਾ ਉਹ ਸਾਨੂੰ ਆਰਟ ਵਾਈਜ਼ ਦੇ ਕੇ ਗਏ ਨੇ, ਜਿੰਨਾ ਕੁਛ ਸਾਨੂੰ ਪਿਆਰ ਦੇ ਕੇ ਗਏ ਨੇ, ਜਿੰਨਾ ਸਾਨੂੰ ਹਸਾ ਕੇ ਗਏ ਨੇ, ਡੈਫੀਨੇਟਲੀ ਉਹ ਗੁਰੂ ਚਰਨਾਂ ਦੇ ਵਿੱਚ ਵਿਰਾਜੇ ਹੋਣਗੇ। ਸੋ ਸਤਿਗੁਰ ਕਿਰਪਾ ਕਰਨ, ਪਰਿਵਾਰ ਤੇ ਉਹਨਾਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ।
ਭਾਜੀ, ਲੱਗਦਾ ਵੀ ਕਿਤੇ ਨਾ ਕਿਤੇ ਸੜਕ ਹਾਦਸੇ ਦਾ ਇਸ ਤਰ੍ਹਾਂ ਸ਼ਿਕਾਰ ਹੋਣਾ ਸਵਾਲ ਵੀ ਖੜੇ ਕਰਦਾ ਹੈ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਘਟਨਾਵਾਂ ਰੁਕਣੀਆਂ ਚਾਹੀਦੀਆਂ, ਕਿਉਂਕਿ ਲਗਾਮ ਲੱਗਣੀ ਚਾਹੀਦੀ ਹੈ ਇਸ ਚੀਜ਼ ਤੇ।
ਡੈਫੀਨੇਟਲੀ ਜੀ, ਇਹਦੇ ਬਾਰੇ ਮੈਂ ਬੇਨਤੀ ਵੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਬਹੁਤ ਸੁਹਿਰਦ ਤਰੀਕੇ ਨਾਲ ਸੋਚ ਕੇ ਇਹਦੇ 'ਤੇ ਐਕਸ਼ਨ ਲੈਣ ਦੀ ਲੋੜ ਹੈ, ਤਾਂ ਜੋ ਇਹੋ ਜਿਹੇ ਹਾਦਸੇ ਜਿਹੜੇ ਉਹ ਵਾਰ-ਵਾਰ ਨਾ ਹੋਣ ਜੀ।
ਚਲੋ ਚਲੋ ਜੀ।
ਬਿਲਕੁਲ ਜੀ, ਬਹੁਤ ਮਾੜਾ ਹੋਇਆ ਅਤੇ ਸਾਡੇ ਵੱਡੇ ਬਾਈ ਦਾ ਬੜਾ ਸਤਿਕਾਰ ਆ ਉਹਨਾਂ ਦਾ ਆਲਵੇਜ਼, ਅਤੇ ਬੜਾ ਪਿਆਰ ਸੀ ਮੇਰੇ ਨਾਲ ਵੀ, ਅਤੇ ਬਸ ਹੁਣ ਕੀ ਬੋਲੀਏ, ਰੱਬ ਦੇ ਭਾਣੇ ਆ ਅਤੇ ਬਹੁਤ ਮਾੜਾ ਹੋਇਆ। Thank you ਭਾਅ ਜੀ, thank you.
Rajveer ਵੀਰ ਦੀ ਜੇ ਗੱਲ ਕਰੀਏ ਤੇ ਮੈਂ ਹਮੇਸ਼ਾ ਗੱਲ ਕਹਿਣਾ ਨਾ ਕਿ ਇੰਡਸਟਰੀ ਦੇ ਵਿੱਚ ਕਲਾਕਾਰ ਬਹੁਤ ਨੇ, ਪਰ ਬਹੁਤ ਚੰਦ ਗਿਣਤੀ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਪਰਿਵਾਰ ਕਹਿ ਕੇ ਬੁਲਾਉਂਦੇ ਹਾਂ, ਕਿਉਂਕਿ ਪ੍ਰੋਫੈਸ਼ਨਲ ਵਰਲਡ ਹੈ। ਪਰ ਵੀਰ ਦੇ ਨਾਲ ਤਕਰੀਬਨ ਇੰਡਸਟਰੀ ਦੇ ਹਰ ਬੰਦੇ ਨਾਲ ਉਹਦਾ ਪਿਆਰ ਇਸ ਤਰੀਕੇ ਦਾ ਰਿਹਾ ਹਮੇਸ਼ਾ ਕਿ ਉਹ ਭੁੱਲਿਆ ਨਹੀਂ ਜਾ ਸਕਦਾ, ਉਹ ਚੀਜ਼ਾਂ ਦੁਬਾਰਾ ਬਣ ਨਹੀਂ ਸਕਦੀਆਂ ਕਿਸੇ ਨਾਲ। ਔਰ ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਅਸੀਂ ਰਲ ਮਿਲ ਕੇ ਪਰਿਵਾਰ ਦੇ ਨਾਲ ਹਮੇਸ਼ਾ ਰਹੀਏ ਔਰ ਵਾਹਿਗੁਰੂ ਕਿਰਪਾ ਕਰੇ, ਜਿੰਨਾ ਉਹ ਸਾਨੂੰ ਆਰਟ ਵਾਈਜ਼ ਦੇ ਕੇ ਗਏ ਨੇ, ਜਿੰਨਾ ਕੁਛ ਸਾਨੂੰ ਪਿਆਰ ਦੇ ਕੇ ਗਏ ਨੇ, ਜਿੰਨਾ ਸਾਨੂੰ ਹਸਾ ਕੇ ਗਏ ਨੇ, ਡੈਫੀਨੇਟਲੀ ਉਹ ਗੁਰੂ ਚਰਨਾਂ ਦੇ ਵਿੱਚ ਵਿਰਾਜੇ ਹੋਣਗੇ। ਸੋ ਸਤਿਗੁਰ ਕਿਰਪਾ ਕਰਨ, ਪਰਿਵਾਰ ਤੇ ਉਹਨਾਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ।
ਭਾਜੀ, ਲੱਗਦਾ ਵੀ ਕਿਤੇ ਨਾ ਕਿਤੇ ਸੜਕ ਹਾਦਸੇ ਦਾ ਇਸ ਤਰ੍ਹਾਂ ਸ਼ਿਕਾਰ ਹੋਣਾ ਸਵਾਲ ਵੀ ਖੜੇ ਕਰਦਾ ਹੈ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਘਟਨਾਵਾਂ ਰੁਕਣੀਆਂ ਚਾਹੀਦੀਆਂ, ਕਿਉਂਕਿ ਲਗਾਮ ਲੱਗਣੀ ਚਾਹੀਦੀ ਹੈ ਇਸ ਚੀਜ਼ ਤੇ।
ਡੈਫੀਨੇਟਲੀ ਜੀ, ਇਹਦੇ ਬਾਰੇ ਮੈਂ ਬੇਨਤੀ ਵੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਬਹੁਤ ਸੁਹਿਰਦ ਤਰੀਕੇ ਨਾਲ ਸੋਚ ਕੇ ਇਹਦੇ 'ਤੇ ਐਕਸ਼ਨ ਲੈਣ ਦੀ ਲੋੜ ਹੈ, ਤਾਂ ਜੋ ਇਹੋ ਜਿਹੇ ਹਾਦਸੇ ਜਿਹੜੇ ਉਹ ਵਾਰ-ਵਾਰ ਨਾ ਹੋਣ ਜੀ।
ਚਲੋ ਚਲੋ।
ਬਿਲਕੁਲ ਜੀ, ਬਹੁਤ ਮਾੜਾ ਹੋਇਆ ਅਤੇ ਸਾਡੇ ਵੱਡੇ ਬਾਈ ਦਾ ਬੜਾ ਸਤਿਕਾਰ ਆ ਉਹਨਾਂ ਦਾ ਆਲਵੇਜ਼, ਅਤੇ ਬੜਾ ਪਿਆਰ ਸੀ ਮੇਰੇ ਨਾਲ ਵੀ, ਅਤੇ ਬਸ ਹੁਣ ਕੀ ਬੋਲੀਏ, ਰੱਬ ਦੇ ਭਾਣੇ ਆ ਅਤੇ ਬਹੁਤ ਮਾੜਾ ਹੋਇਆ। Thank you ਭਾਜੀ, thank you.
Rajveer ਵੀਰ ਦੀ ਜੇ ਗੱਲ ਕਰੀਏ ਤੇ ਮੈਂ ਹਮੇਸ਼ਾ ਗੱਲ ਕਹਿਣਾ ਨਾ ਕਿ ਇੰਡਸਟਰੀ ਦੇ ਵਿੱਚ ਕਲਾਕਾਰ ਬਹੁਤ ਨੇ, ਪਰ ਬਹੁਤ ਚੰਦ ਗਿਣਤੀ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਪਰਿਵਾਰ ਕਹਿ ਕੇ ਬੁਲਾਉਂਦੇ ਹਾਂ, ਕਿਉਂਕਿ ਪ੍ਰੋਫੈਸ਼ਨਲ ਵਰਲਡ ਹੈ। ਪਰ ਵੀਰ ਦੇ ਨਾਲ ਤਕਰੀਬਨ ਇੰਡਸਟਰੀ ਦੇ ਹਰ ਬੰਦੇ ਨਾਲ ਉਹਦਾ ਪਿਆਰ ਇਸ ਤਰੀਕੇ ਦਾ ਰਿਹਾ ਹਮੇਸ਼ਾ ਕਿ ਉਹ ਭੁੱਲਿਆ ਨਹੀਂ ਜਾ ਸਕਦਾ, ਉਹ ਚੀਜ਼ਾਂ ਦੁਬਾਰਾ ਬਣ ਨਹੀਂ ਸਕਦੀਆਂ ਕਿਸੇ ਨਾਲ। ਔਰ ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਅਸੀਂ ਰਲ ਮਿਲ ਕੇ ਪਰਿਵਾਰ ਦੇ ਨਾਲ ਹਮੇਸ਼ਾ ਰਹੀਏ ਔਰ ਵਾਹਿਗੁਰੂ ਕਿਰਪਾ ਕਰੇ, ਜਿੰਨਾ ਉਹ ਸਾਨੂੰ ਆਰਟ ਵਾਈਜ਼ ਦੇ ਕੇ ਗਏ ਨੇ, ਜਿੰਨਾ ਕੁਛ ਸਾਨੂੰ ਪਿਆਰ ਦੇ ਕੇ ਗਏ ਨੇ, ਜਿੰਨਾ ਸਾਨੂੰ ਹਸਾ ਕੇ ਗਏ ਨੇ, ਡੈਫੀਨੇਟਲੀ ਉਹ ਗੁਰੂ ਚਰਨਾਂ ਦੇ ਵਿੱਚ ਵਿਰਾਜੇ ਹੋਣਗੇ। ਸੋ ਸਤਿਗੁਰ ਕਿਰਪਾ ਕਰਨ, ਪਰਿਵਾਰ ਤੇ ਉਹਨਾਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ।
ਭਾਜੀ, ਲੱਗਦਾ ਵੀ ਕਿਤੇ ਨਾ ਕਿਤੇ ਸੜਕ ਹਾਦਸੇ ਦਾ ਇਸ ਤਰ੍ਹਾਂ ਸ਼ਿਕਾਰ ਹੋਣਾ ਸਵਾਲ ਵੀ ਖੜੇ ਕਰਦਾ ਹੈ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਘਟਨਾਵਾਂ ਰੁਕਣੀਆਂ ਚਾਹੀਦੀਆਂ, ਕਿਉਂਕਿ ਲਗਾਮ ਲੱਗਣੀ ਚਾਹੀਦੀ ਹੈ ਇਸ ਚੀਜ਼ ਤੇ।
ਡੈਫੀਨੇਟਲੀ ਜੀ, ਇਹਦੇ ਬਾਰੇ ਮੈਂ ਬੇਨਤੀ ਵੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਬਹੁਤ ਸੁਹਿਰਦ ਤਰੀਕੇ ਨਾਲ ਸੋਚ ਕੇ ਇਹਦੇ ਤੇ ਐਕਸ਼ਨ ਲੈਣ ਦੀ ਲੋੜ ਹੈ, ਤਾਂ ਜੋ ਇਹੋ ਜਿਹੇ ਹਾਦਸੇ ਜਿਹੜੇ ਉਹ ਵਾਰ-ਵਾਰ ਨਾ ਹੋਣ ਜੀ।
ਚਲੋ ਛੋੜੋ ਜੀ।
ਬਿਲਕੁਲ ਜੀ, ਬਹੁਤ ਮਾੜਾ ਹੋਇਆ ਅਤੇ ਸਾਡੇ ਵੱਡੇ ਬਾਈ ਦਾ ਬੜਾ ਸਤਿਕਾਰ ਆ ਉਹਨਾਂ ਦਾ ਆਲਵੇਜ਼, ਅਤੇ ਬੜਾ ਪਿਆਰ ਸੀ ਮੇਰੇ ਨਾਲ ਵੀ, ਅਤੇ ਬਸ ਹੁਣ ਕੀ ਬੋਲੀਏ, ਰੱਬ ਦੇ ਭਾਣੇ ਆ ਅਤੇ ਬਹੁਤ ਮਾੜਾ ਹੋਇਆ। Thank you ਭਾਜੀ, thank you.